ਨੋ ਨਾ ਆਇਆ ਰ ਮੈਂ ਕਾਲਾ ਦੇਖੇ ਸੀਗੇ ਬਾਬੇ ਜਿਹਨੇ ਆਉਂਦੇ ਬਾਹਲੇ ਆਉਂਦੇ ਆ ਪਹਾੜਾਂ ਤੋਂ ਹਾਂ ਯਾਰ ਬਾਹਲੇ ਹੋ ਕੇ ਮੰਗਣ ਵਾਲੇ ਹਾਂ ਰੋਜ਼ ਹੀ ਆ ਜਾਂਦੇ ਆ ਕੱਲ ਇੱਕ ਨੂੰ ਮੈਂ ਪੈਸੇ ਦੇ ਦੇ ਤੇ ਦੂਜਾ ਫੇਰ ਆ ਗਿਆ ਬਾਹਲੇ ਆਉਂਦੇ ਆ ਬਾਹਲੇ ਹੋ ਗਏ ਨੇ ਯਾਰ ਕੀ ਬਣੂ ਯਾਰ ਇਹਨਾਂ ਦਾ ਰੋਜ਼ ਹੀ ਆ ਜਾਂਦੇ ਆ ਰੋਜ਼ ਹੀ ਆ ਜਾਂਦੇ ਆ ਮੈਨੂੰ ਲੱਗਦਾ ਡਾਂਗ ਚੱਕਣੀ ਹੋਊ ਫਿਰ ਕੋਈ ਬੋ ਆ ਜਾਏ ਇਹ ਤਾਂ ਰਾਣੀ ਪਕੋਟ ਨਹੀਂ ਰੋਜ਼ ਹੀ ਆਉਂਦੇ ਤੇ ਅੱਛਾ ਇਹ ਤਾਂ ਰਾਜਮੀ ਖੁੱਲਾਂਗੇ ਖੁੱਲਾਂਗੇ ਆ ਜਾਣ ਦੇ ਆਉਣ ਦੇ ਆ ਨਹੀਂ ਕਰਦੇ ਆ ਸਟੇਮਪਰ ਔਰ ਅਜੇ ਬਾਬੇ ਨੂੰ ਬਣਾਵਾਂਗੇ ਵੇਖੀ ਜਾਓ। ਓ ਪਾਣੀ ਲੈ ਗਿਆ। ਮੈਂ ਕਾ। ਅਬੇ ਮজা ਆਏਗਾ ਨਾ ਬਿੜੋ। ਓ ਭਾਈ ਗੱਲ ਸੁਣੋ ਓਏ ਬਾਬੇ ਨਾਲ ਜੁ ਦੇਖ ਕੇ ਦਵਾਈ ਦਿੰਦੇ ਆ ਭਾਈ। ਓ ਇਹਨਾਂ ਦੇ ਘਰੇ ਦੇਖਦੇ ਆ ਕੀ ਚਾਹੁੰਦਾ। ਲੇਕਿਨ ਇਹ ਸਾਲਾ ਕਰ ਕੀ ਰਹਾ ਹੈ ਯਾਹ ਪੇ। ਓਏ ਘਰ ਵਾਲਿਓ ਘਰੀਓ। ਆ ਗੱਲ ਸੁਣ ਲੋ ਭਰਾਓ ਘਰੀਓ ਲੇਕਿਨ 1 ਸੈਕਿੰਡ ਮੇਰੇ ਜ਼ਾਕੜੀ ਗੱਡੀ ਨਹੀਂ ਚਲਦਾ ਯਾਰ ਆਹ ਭਾਈ ਘਰੀਓ ਮਾਨੂੰ ਲੱਗਦਾ ਧੱਕੇ ਨਾਲ ਹੀ ਵਧਣਾ ਪੈਣਾ ਆਹ ਮੇਰਾ 사ਲਾ ਕਟੀੜ ਨਾ ਮਗਰ ਭਾਈ ਲੰਘਿਆ ਬਾਬਾ ਲੰਘਿਆ ਕਰੀ ਆ ਆ ਗਿਆ ਭਾਈ ਆ ਗਿਆ ਨਹੀਂ ਆ ਭਾਈ ਉਹ ਭਾਈ ਬਾਬੇ ਨਾ ਜਦੋਂ ਇੱਕੇ ਤੋਂ ਵਾਹੀ ਲੈਂਦੇ ਆ ਬੈਜਾ ਬਾਬਾ ਬੈਠੇ ਭਾਈ ਥੱਲੀ ਬੈਜਾ ਉਹ ਬਾਬਾ ਕੁਝ ਤੋਂ ਬਾਬੇ ਜ਼ਰਾ ਮਲ ਤੋਂ ਆਏ ਆਏ ਬੱਚਾ ਬਾਬੇ ਨਾਮ ਜਿਹਦੇ ਦੇ ਕੇ ਦਵਾਈ ਦਿੰਦੇ ਆ ਨਾਮ ਜਿਹਦੇ ਦਿਖਾਉਂਗੇ ਤਾਂ ਫੇਰ ਪਤਾ ਲੱਗੇਗਾ ਕਿ ਤੁਹਾਨੂੰ ਕੀ ਨਾ ਤੁਹਾਡੇ ਨੋਸ ਕੀ ਚੱਲ ਰਿਹਾ ਹੈ ਲੈ ਬਾਬਾ ਨਾਮ ਜਿਹਦਾ ਦੇਖ ਲੈ ਬੈਠੋ ਬੱਚਾ ਨਾਮ ਜਿਹਦੇ ਥੱਲੇ ਬੈਠ ਕੇ ਦਿਖਾਉਂਦੇ ਹੁੰਦੇ ਆ ਬੱਚਾ ਤੇਰੇ ਮੇਦੇ ਚ ਗਰਮਾਇਸ਼ ਹੈ हां बाबा ये तू केदे काजू बादाम बेस्ट खाया करे तेरा रंग लाल हो जुआ टमाटर ਵਰਗਾ بابا ਕਿਉਂ ਖਾਪ ਮਾਰੀਏ ਨਾ ਪਹਿਲਾਂ ਖਾਦਾ ਹੋਇਆ ਇੱਕ ਬਾਬਾ ਆਇਆ ਜਿੱਦ ਦੇ ਵਾਗਾ ਅੱਗੀ ਮਾਰ ਕੇ ਵਰਗਾ ਸਾਡੇ ਨਾਲ ਓਏ ਬੱਚਾ ਧੱਕੀ ਦੇ ਮਾਲ ਨਹੀਂ ਹੈਗੇ ਇਹ ਪਾਪਾ ਕੋਈ ਮਨੋਰੰਜਨ ਨਹੀਂ ਕਰਦੇ ਬੱਚਾ ਬਾਬੇ ਮਨੋਰੰਜਨ ਕਰਨ ਵਾਲੇ ਨਹੀਂ ਹੁੰਦੇ ਅੱਬੇ ਕੋਈ ਬਾਬਾ ਕੋਈ ਮਨੋਰੰਜਨ ਕੋਈ ਸਾਧਨੇ ਵੱਚਾ ਬੋਰੋਈ ਨੇ ਤੜਕੇ ਦੇ ਬੈਠੇ ਬਾਬਾ ਅਸੀਂ ਤਾਂ ਭਜਨ ਸੁਣਾਵਾਂਗੇ ਸੁਣਾ ਦੋ ਸੁਣਾ ਦੋ ਬਾਬਾ ਕੁਛ ਹੀ ਸੁਣਾ ਦੋ ਜੀ ਬੋਰੋਈ ਨੇ ਤੜਕੇ ਹੱਜਾ ਨਾ ਕੋ ਨਾਰਾ ਭਜ ਮੰਹਰੇ ਤੇਰੇ ਨੂ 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 ਅੱਲਾ ਕੜਾ ਮਾਰ ਲੜੀ ਬਾਬਾ ਕਿਹੜਾ বাজਣਾ ਹਾਂ ਅਰੇ ਬੱਚਾ ਬਾਣਾ ਵਾਲਾ বাজਣਾ ਬਿੱਤਰਾ ਬੋਲ ਹਾਂ ਅੱਬਾ ਅੱਲਾ ਅੱਨ ਕੜਾ ਮਾਰ ਆ ਆ ਅਮਲ ਅੰਦਾ ਕੜਾ ਹੋਈ ਨਹੀਂ ਬਾਬਾ ਲਗਾ ਨੇ ਹਾਂ ਹਾਂ ਬੱਚਾ ਬਾਬਾ ਨੂੰ ਕੋਈ ਆਟਾ ਪਾਓ ਬਾਬਾ ਆਟਾ ਥੋੜਾ ਯਾਰ ਓ ਥੋੜੇ ਚੋ ਥੋੜਾ ਬਾਦੋ ਥੋੜੇ ਚੋ ਵੀ ਥੋੜਾ ਬਾਪਾ ਬੁੜੀਆਂ ਲਾਣੀਆਂ ਓ ਕੋਈ ਪੈਸਾ ਤੇਲਾ ਦੇ ਦੋ ਕਾਮਲਿਓ ਨਾ ਬਾਬਾ ਯਾਰ ਪੈਸੇ ਵੀ ਆਣੀ ਅੱਜ ਮੌਕੇ ਤੇ ਓਏ ਕੋਈ ਰੋਟੀ ਪਾਣੀ ਖਵਾ ਦੋ ਰੋਟੀ ਤਾਂ ਬਾਬਾ ਪਕਾਈ ਸੀ ਤੜਕੇ ਖਾ ਗਏ ਹੈ ਨਹੀਂ ਹੁਣ ਆਹਲੋ ਕੋਲਾ ਹੈ ਕਿ ਕੋਲਾ ਆਇਆ ਜਾਂ ਕੋਲਾ ਕੋਲਾ ਤਾਂ ਹੈਗਾ ਆਇਓ ਸਾਲਾ ਫਿਰ ਵਾਹ ਮੇਰੇ ਨਾਲ ਹੀ ਆ ਜਾਓ ਲੇਕਿਨ ਇਹ ਸਾਲਾ ਕਰ ਕੀ ਰਹਾ ਹੈ ਆਪਾ ਅਰੇ ਬਾਬਾ ਅਰੇ ਅਰੇ ਨਾ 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 ਕੋਈ ਨਾ ਕੋਈ ਕਰ ਨਾ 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 ਬਾਬਾ ਜੰਨਾ ਅਰਵਾਹ ਅੰਧਾਰ ਨਾ ਨਾਰਤ ਮਾਲਾ ਨਾਲ ਅੱਲਾ ਚਾਰੋਂ ਵਾਲੇ ਗੀਤ ਗਾਈਏ ਨਾ ਇਹ ਬਾਬਾ ਰੋਣ ਵਾਲੇ ਗੀਤ ਨਹੀਂ ਬੱਚਾ ਇਹ ਤਾਂ ਸਾਡੇ ਵੱਤਨ ਵਾਲੇ ਗੀਤ ਹੈ ਇਹ ਤਾਂ ਪੋਛੀ ਨਾ ਤੂੰ ਇਹ ਭਜਨ ਹੁੰਦੇ ਬੱਚਾ ਭਜਨ ਤੈਨੂੰ ਵੀ ਇਹ ਨਾ ਗਾਇਦਰ ਪਾਪ ਲੱਗੂ ਬਾਬਾ ਦਾ ਰਵਾਇ ਦਿੱਤਾ ਯਾਰ ਓ ਤੂੰ ਰੋਇਆ ਨਾ ਘਰ ਬੱਚਾ ਤੂੰ ਐਂ ਕਰ ਇੱਕ ਸੁੱਕਾ ਹਟਟਾਟ ਚੱਕ ਬਾਬਾ ਮੇਰੀ ਗੱਲ ਸੁਣ ਮਾਂ ਆਪਣੀ ਹੈਗੀ ਆਪਣੀ ਆਪਣੀ ਤਾਂ ਹੈਗੀ ਆ ਖਾਮਣੇ ਜਾ ਕੇ ਖਾਮਣੇ ਨੂੰ 7:30 ਘੰਟਾ ਦੇ ਕੇ ਹੂੰ ਤੇ ਲਾਹ ਤਾਂ ਅੱਗੇ ਦੇ ਵਿੱਚ ਖਾਮਣੇ ਲਈ ਸੈਕਿੰਡ ਹੂੰ ਖਾਮਣੇ ਦੇ ਉੱਤੇ ਤਵੀਰ ਕੱਢ ਲਈ ਹੂੰ ਤਵੀਰ ਦੇ ਉੱਤੇ ਉਹ ਕਰ ਲਈ ਤੇਰਾ ਢੋਲ ਪਾਲੀ ਢੋਲ ਦੇ ਉੱਤੇ ਵੀ ਬਣੀ ਓਏ ਓ ਬੱਚਾ ਬਾਬਿਆਂ ਨੂੰ ਓਏ ਨਹੀਂ ਕਹਿੰਦੇ ਹੁੰਦੇ ਓਏ ਸੋਹਣਿਆ ਪਾਪਾ ਮੈਨੂੰ ਹੈ ਕਹਿੰਦਾ ਕਮਾਹ ਫਰਾ ਕੇ ਗੱਲ ਨਾ ਕਰਦੋ ਓਏ ਕਮਾਹ ਫਰਾ ਕੇ ਗੱਲ ਨਹੀਂ ਕਰਦੇ ਭੂਤ ਨਹੀਂ ਦਿਆ ਅਸੀਂ ਗੱਲਾਂ ਸਿੱਧੀਆਂ ਕਰਦੇ ਜਾਵਾਂ ਤੁੱਕੇ ਵਰਗੇ ਆ ਬੋਲੋ ਚਾਹਤਾ ਕੀ ਹੈ ਡਰਾਣਾ ਬਾਈ ਡਰਾਣਾ ਅੱਖਾਂ ਕੱਟ ਬੱਬਾ ਮੈਨੂੰ ਨਹੀਂ ਡਰੋ ਬੱਬਾ ਖਾਣਾ ਕੱਟ ਯਾਰ ਤੂੰ ਬਾਬਾ ਕੌਲਾ ਪਾਸੇ ਕਰ ਬੰਦਾ ਮੇਰੇ ਥਾਪੜੇ ਮਾਰ ਕੇ ਬਸ ਨਾਲੀ ਕਰ ਉਹ ਤੂੰ ਇੱਥੇ ਆ ਹੋ ਕੇ ਉਹ ਬਾਤ ਮਾਕਾ ਦੇ ਮਗਰ ਪਹਿਲੇ ਬਾਬਾ ਬਾਗਲੀ ਦਾ ਲੈ ਆਪਦੀ ਆ ਬਾਬਾ ਮੈਂ ਨਹੀਂ ਲਾ ਕੇ ਜਾਂਦਾ ਪਰ ਉਹ ਰੱਖਣ ਨੂੰ ਆ ਨਹੀਂ ਛੋਟੀ ਵੀ ਲਾਇਆ ਆ ਲਾਇਆ ਤੂੰ